ਲੈ ਵੀ ਮਿੱਤਰੋ, ਅੱਜ ਤੁਹਾਨੂੰ ਸਰਦਾਰ ਬੰਦੇ ਨਾਲ ਮਿਲਾਉਣੇ ਆ। ਲੈ ਵੀ ਮਿੱਤਰੋ, ਇਹਨੂੰ ਕਹਿੰਦੇ ਆ ਮਖਪਾਲ ਸਿੰਘ। ਬਾਸਮਤੀ ਵੱਢਣ ਵੇਲੇ ਇਹ ਪਤੰਦਰ ਗਾਵਾਂ ਲੈ ਕੇ ਸਾਡੇ ਖੇਤ ਆ ਗਿਆ ਤੇ ਇਹਦੀ ਮੈਂ ਕਹਾਣੀ ਸੁਣੀ। ਕਹਿੰਦਾ ਮੱਲੀ, ਮੈਂ ਇੱਕ ਗਾਂ ਤੋਂ ਪੰਤਾਲੀ ਗਾਵਾਂ ਬਣਾ ਲਈਆਂ। ਤੇ ਉਹ ਗਾਂ ਮਿੱਤਰੋ ਵਾਰਾ ਫੜੀ ਸੀ ਇਹਨੇ, ਤੇ ਉਸ ਗਾਂ ਦਾ ਆਹ ਸਾਰਾ ਪਰਿਵਾਰ ਆ। ਬੜੀ ਇੰਟਰਸਟਿੰਗ ਕਹਾਣੀ ਆ, ਤੁਸੀਂ ਉਹ ਸੁਣੋ। ਚਲੋ ਝਾੜ ਤਾਂ ਜਿਹੜਾ ਹੈਗਾ ਕਰਮਾਂ ਦਾ, ਪਰ ਇਹਦੀ ਗੱਲਬਾਤ ਸੁਣ ਕੇ ਤੁਹਾਨੂੰ ਕਿਤੇ ਨਾ ਕਿਤੇ ਆਨੰਦ ਜ਼ਰੂਰ ਆਵੇਗਾ। ਚਲੋ ਜੀ, ਤੁਹਾਨੂੰ ਇਹਦੀ ਕਹਾਣੀ ਸੁਣਾਉਣੇ ਵੀ ਇਹਨੇ ਪੰਤਾਲੀ ਗਾਵਾਂ ਇੱਕ ਗਾਂ ਤੋਂ ਕਿਵੇਂ ਬਣਾ ਲਈਆਂ।
ਵੇਖੋ ਜੀ, ਸੀਰੀ ਲੱਗਦਾ ਸਾਂ।
ਅੱਛਾ।
ਇੱਕ ਗਾਂ ਦੇ ਤਾਰ ਵੱਜੀ ਸੀ।
ਅੱਛਾ।
ਉਹ ਮੇਰੇ ਨਿਗਾਹ 'ਚ ਆ ਗਈ।
ਜਦੋਂ ਸੀਰੀ ਲੱਗਾ ਸੀ?
ਸੀਰੀ ਲੱਗਾ ਸੋ ਮੈਂ ਫੜ ਕੇ ਘਰੇ ਲੈ ਆਂਦੀ।
ਅੱਛਾ।
ਪਿੱਪਲ ਡਾਕਟਰ ਸੀ ਸੀਰੀ ਵਾਲੇ ਦਾ।
ਅੱਛਾ।
ਉਹ ਤੋਂ ਮੈਂ ਇਲਾਜ ਕਰਾਇਆ।
ਉਹਦਾ ਇਲਾਜ ਕਰਾ ਲਿਆ?
ਗਾਂ ਦਾ।
ਉਹ ਵਾਰਾ ਹੀ ਸੀ ਗਾਂ?
ਵਾਰਾ ਸੀ ਜੀ।
ਅੱਛਾ।
ਤੇ ਉਹ ਜਦੋਂ ਗਾਂ ਬਚ ਗਈ, ਪਿੱਪਲ ਡਾਕਟਰ ਨੂੰ ਮੈਂ ਇਹ ਗੱਲ ਆਖੀ ਵੀ ਇਹਨੂੰ ਚੈੱਕ ਕਰੋ।
ਹਾਂ। ਹਾਂ। ਅੱਛਾ।
ਪਿੱਪਲਾਂ ਦਾ ਇਹਨੂੰ ਛੱਡ ਦੇਗਾ।
ਅੱਛਾ।
ਮੈਂ ਕਿਹਾ ਤੇਰੇ ਨਾਲ ਵਾਅਦਾ ਹੋ ਗਿਆ, ਗਾਂ ਮੈਂ ਨਹੀਂ ਛੱਡਦਾਗਾ।
ਅੱਛਾ।
ਤੇ ਉਹ ਗਾਂ ਕੁਦਰਤੀ ਸੂਣ ਵਾਲੀ ਨਿਕਲ ਆਈ।
ਸੂਲ ਸੂਣ ਵਾਲੀ ਨਿਕਲ ਆਈ।
ਹਾਂ, ਜਦੋਂ ਚੈੱਕ ਕੀਤੀ।
ਅੱਛਾ।
ਤੇ ਉਹ ਗਾਂ ਤੋਂ ਉਹ ਉਹ ਸਾਹਮਣੇ ਖੜੀ ਗਾਂ ਜੀ।
ਇਹ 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 ਕਿਹੜੀ ਕਿਹੜੀ ਆਹ?
ਆ- ਆਹ ਗਾਂ ਜੀ।
ਉਹ ਜਿਹੜੀ?
ਹਾਂ ਜੀ, ਹੁਣ ਤਾਂ ਬਹੁਤ ਵਡੇਰੀ ਹੋ ਗਈ ਹੈ ਜੀ।
ਆ ਗਾਂ ਤੇਰੇ ਕਿੰਨੇ ਚਿਰ ਪੁਰਾਣੀ ਤੇਰੇ ਕੋਲੇ ਗਾਂ ਇਹ?
ਇਹਨੂੰ ਨੌਂ ਸਾਲ ਹੋ ਗਏ ਜੀ।
ਅੱਛਾ, ਨੌਂ ਸਾਲਾਂ ਦੀ ਗਾਂ। ਜਦੋਂ ਤੂੰ ਇਹ ਕੰਮ ਸ਼ੁਰੂ ਕੀਤਾ, ਇਹ ਗਾਂ ਦਾ ਸਭ ਤੋਂ ਵੱਧ ਯੋਗਦਾਨ ਹੈ।
ਅੱਜ ਸਭ ਤੋਂ ਸਾਰਾ ਪਰਿਵਾਰ ਹੀ ਇਸੇ ਗਾਂ ਦਾ ਜੀ।
ਇਹਦੇ ਦਾ ਆ ਜਿਹੜਾ ਐਸ ਗਾਂ ਦਾ ਆਹ ਸਾਰਾ ਪਰਿਵਾਰ।
ਹਾਂ ਜੀ।
ਬੱਲੇ ਬੱਲੇ ਬੱਲੇ, ਕਿੰਨੀਆਂ ਗਾਵਾਂ ਹੋਣਗੀਆਂ ਇਹ?
ਇਹ ਹੁਣ ਚਾਲੀ ਪੰਤਾਲੀ ਹੈ ਜੀ।
ਆ ਨੌਂ ਸਾਲ ਪਹਿਲਾਂ ਗਾਂ ਲਈ ਸੀ ਤੇ ਇਹ ਗਾਂ ਦਾ ਗਾਂ ਧੀਆਂ ਗਾਂ ਪੋਤੀਆਂ ਹੈ, ਇਹ ਗਾਂ ਦੀਆਂ ਹੀ ਪੜੋਤੜੀਆਂ ਪੜਾਤੜੀਆਂ ਸਾਰੀਆਂ।
ਹਾਂਜੀ।
ਚਲੋ ਤੇ ਮੈਨੂੰ ਇਹ ਦੱਸ, ਉਸ ਤੋਂ ਬਾਅਦ ਫਿਰ ਕਿਵੇਂ ਤੇਰੇ ਅੰਦਰ ਆਇਆ ਧਿਆਨ ਚ ਆਇਆ ਵੀ ਮੈਂ ਸੀਰਪੁਣਾ ਛੱਡਦਾ ਤੇ ਆਹ ਕੰਮ ਕਰ ਲਾਂ?
ਹਾਂਜੀ। ਮੈਂ ਇਹਦਾ ਇਲਾਜ ਕਰਾਇਆ।
ਅੱਛਾ।
ਇਲਾਜ ਕਰਾਇਆ, ਇਹਦੀਆਂ ਹੋ ਗਈਆਂ ਦੋ ਵੱਛੀਆਂ ਜੀ।
ਦੋ ਵੱਛੀਆਂ ਹੋ ਗਈਆਂ।
ਉਹ ਗਾਂ ਫਿਰ ਦੋ ਵੱਛੀਆਂ ਫੇਰ ਸੂਪੀਆਂ ਜੀ।
ਫੇਰ ਸੂਪੀਆਂ।
ਹਾਂਜੀ, ਸੂਪੀਆਂ। ਉਹ ਫਿਰ ਹੌਲੀ ਹੌਲੀ ਮੇਰਾ ਕੰਮ ਚੱਲਦਾ ਚੱਲਦਾ ਚੱਲ ਗਿਆ।
ਅੱਛਾ।
ਤੇ ਹੁਣ ਮੈਂ ਉਹ ਜਦੋਂ ਪਸ਼ੂ ਬਣਾ ਲਏ ਮੈਂ ਮੈਂ ਇਹ ਸੁੱਖ ਸੁੱਖੀ ਸੀ ਬਾਬਾ ਜੀ, ਮੈਂ ਪਹਿਲੀ ਵਾਲੇ ਦਿਨ ਦੁੱਧ ਨਹੀਂ ਵੇਚਦਾ, ਸੰਗਰਾਂਦ ਦੀ ਪਹਿਲੀ ਵਾਲੇ ਦਿਨ।
ਹਾਂ। ਸੰਗਰਾਂਦ ਦੀ ਪਹਿਲੀ ਵਾਲੇ ਦਿਨ ਬਾਬੇ ਦਿਆਲ ਦਾਸ ਦੇ ਡੇਰੇ ਤੇ ਦੁੱਧ ਚੜਾ ਦਿੰਦਾ।
ਹਾਂਜੀ, ਲੰਗਰ ਦੇ ਵਿੱਚ ਜਾਂਦਾ ਜੀ।
ਅੱਛਾ, ਵੀ ਤੇਰਾ ਮਨ ਇਹ ਸੀ ਵੀ ਜੇਕਰ ਮੇਰੇ ਕੋਲ ਪਸ਼ੂ ਬਣ ਜਾਣ ਤੇ ਮੈਂ ਸੰਗਰਾਂਦ ਵਾਲੇ ਦਿਨ ਜਿੰਨਾ ਵੀ ਦੁੱਧ ਹੋਇਆ, ਆ ਪੰਤਾਲੀ ਛਿਆਲੀ ਗਾਵਾਂ ਦਾ ਜਿੰਨਾ ਵੀ ਦੁੱਧ, ਸਾਰਾ ਦੁੱਧ ਤੂੰ ਇਹ ਪਹਿਲੀ ਨੂੰ ਫ੍ਰੀ ਚੜਾਉਣਾ ਉੱਥੇ, ਬਿਲਕੁਲ ਫ੍ਰੀ ਸੇਵਾ।
ਦੁੱਧ ਨਹੀਂ ਜਿੰਨਾ ਵੀ ਦੁੱਧ ਹੈ ਜੀ। ਫਰੀ ਜੀ, ਫਰੀ।
ਹਰ ਮਹੀਨੇ?
ਹਰ ਮਹੀਨੇ ਜੀ।
ਕੋਈ ਵੀ ਲੈ ਜੇ?
ਹਾਂ, ਕੋਈ ਵੀ ਲੈ ਜੇ, ਉਹਦਾ ਵੀ ਕੋਈ ਪੈਸਾ ਨਹੀਂ।
ਅੱਛਾ।
ਹਾਂਜੀ।
ਆਹੋ, ਹੁਣ ਸੀਰਪੁਣੇ 'ਚ ਫਾਇਦਾ ਕਿ ਪਸ਼ੂ ਸੰਭਾਲਣ 'ਚ?
ਵੇਖੋ ਜੀ, ਜ਼ਿਮੀਂਦਾਰ ਕਚੁੰਬਰ ਕੱਢ ਦਿੰਦੇ ਸੀ।
ਹੈਂ।
ਹਾਂਜੀ, ਦਿਹਾੜੀ ਵੀ ਕੀਤੀ ਮੈਂ ਪੱਚੀ ਸਾਲ, ਸੀਰ ਵੀ ਕੀਤਾ।
ਤੇ ਗੁਰੂਆ ਤੁਰਿਆ ਕਿਵੇਂ ਫਿਰਦਾ, ਗੋਡੇ ਗਾਡੇ ਨਹੀਂ ਦੁਖਦੇ ਤੇਰੇ?
ਨਾ ਨਾ, ਲੈ, ਇਹ ਪਸ਼ੂ ਪਾਲ ਦਾ ਕੁਛ ਨਹੀਂ ਦੁਖਦਾ ਗਾ।
ਤੇ ਇਹ ਐਂ ਹੀ ਪਲ ਪੁਲ ਜਾਂਦੀਆਂ, ਇਹਨਾਂ ਨੂੰ ਪਾਉਣਾ ਕੀ ਆ ਤੂੰ?
ਇਹ ਜਿਹੜੇ ਤਾਂ ਸੱਜਰਾ ਜੀ, ਉਹਨਾਂ ਦਾ ਦਾਣਾ ਪਾਈਦਾ।
ਹਾਂ। ਅੱਛਾ।
ਜਿਹੜੀਆਂ ਵੱਛੀਆਂ ਵਹਿੜਾਂ, ਉਹ ਇਸ ਤਰ੍ਹਾਂ ਚ- ਬਾਹਰਲੇ ਚਰੇ ਦੇ ਆ ਜੀ।
ਹਾਂ। ਇਹ ਆ ਭੈਣ ਦੀਆਂ ਵੱਡ ਵੱਡ ਖਾਈ ਤੁਰੀਆਂ ਆਉਂਦੀਆਂ ਹੈ।
ਹਾਂਜੀ।
ਆਹ ਤਾਂ ਪੱਟੀ ਤੁਰੀਆਂ ਆਉਂਦੀਆਂ ਧੂੜਾ ਹੈ।
ਹਾਂਜੀ।
ਇਹ ਕਿੰਨਾ ਦੁੱਧ ਦਿੰਦੀ ਹੈ? ਇਹ ਨਸਲ ਕਿਹੜੀ ਤੁਹਾਡੇ ਕੋਲੇ ਗਾਵਾਂ ਵਾਲੀ?
ਇਹ ਸਾਹੀਵਾਲ ਆ ਜੀ।
ਸਾਹੀਵਾਲ।
ਹਾਂਜੀ।
ਯਾਨੀ ਕਿ ਇਹ ਗਾਂ ਦਾ ਇਹ ਸਾਰਾ ਪਰਿਵਾਰ ਆ ਹੈ ਤੇ ਸਾਹੀਵਾਲ ਨਸਲ ਆ।
ਹਾਂ, ਹਾਂ।
ਲਗਭਗ ਇੱਕ ਗਾਂ ਕਿੰਨਾ ਦੁੱਧ ਦੇ ਦਿੰਦੀ ਹੈ?
ਚੰਗੀ ਸੇਵਾ ਕਰੀਏ ਸੱਤ ਕਿਲੋ ਦੇ ਦਿੰਦੀ।
ਤੇ ਇਹ ਫੈਂਟ ਫੂੰਡ ਕਿੰਨੀ ਕੁ ਆ ਜਾਂਦੀ ਹੈ?
ਇੱਕ ਟਾਈਮ ਦਾ। ਫੈਟ ਬਹੁਤ ਆ ਇਹਦੀ, ਪੰਜਾਹ ਚਾਲੀ।
ਅੱਛਾ, ਇਹਨਾਂ ਗਾਵਾਂ ਦਾ ਦੁੱਧ ਸਾਹੀਵਾਲਾਂ ਦਾ ਸੰਘਣਾ ਹੁੰਦਾ, ਯਾਨੀ ਕਿ ਦੁੱਧ ਘੱਟ ਹੁੰਦਾ ਪਰ ਹੁੰਦਾ ਸੰਘਣਾ।
ਇਹ ਇਹਨਾਂ ਵਰਗਾ ਘਿਓ ਕਿਤੇ ਵੀ ਨਹੀਂ ਮਿਲਦਾ ਜੀ।
ਅੱਛਾ,
ਜਿਹੜਾ ਇਸ ਗਾਂ ਦਾ ਘਿਓ ਆ ਨਾ, ਇਹ ਬਹੁਤ ਸਿੱਟ ਆ ਜੀ।
ਹਾਂ, ਸਭ ਤੋਂ ਵੱਧ ਗਾਂ ਕਿਹੜੀ ਦਿੰਦੀ ਹੈ ਦੁੱਧ ਤੁਹਾਡੀ ਇੱਥੇ ਜਿਹੜੀ?
ਸਭ ਤੋਂ ਵੱਧ ਜੀ ਉਹ ਫਿਰਦੀ ਡੱਬੇ ਰੰਗ ਦੀ ਜੀ।
ਚੋ ਉਹ ਉਹ ਜਿਹੜੀ ਡੱਬੇ ਰੰਗ ਦੀ, ਇਹ ਇਹ ਆ ਜਿਹੜੀ, ਠੀਕ ਆ।
ਹਾਂ ਹਾਂਜੀ। ਹੂੰ
ਤੇ ਮੈਨੂੰ ਇਹ ਦੱਸ ਵੀ ਤੁਸੀਂ ਚੋਣੇ ਕਿਵੇਂ ਫਿਰ, ਕਿੰਨੇ ਕੁ ਬੰਦੇ ਲੱਗਦੇ ਚੋਣ ਵੇਲੇ?
ਚੋਣ ਵੇਲੇ ਜਿਹੜੀ ਨੂੰ ਆਵਾਜ਼ ਮਾਰੀ ਦੀ ਆ, ਉਹ ਗਾਂ ਕੋਲੇ ਆ ਜਾਂਦੀ ਹੈ ਜੀ, ਆ ਜਾਂਦੀ ਹੈ ਜੀ।
ਹਾਂ, ਇਹ ਕੀ ਗੱਲ ਬਈ ਚੋਣ ਵੇਲੇ
ਹਾਂ, ਹੁਣ ਤੁਹਾਨੂੰ ਇੱਧਰ ਨੂੰ ਫੋਨ ਕਰੋ, ਇੱਧਰ ਨੂੰ ਨੂਰ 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 ਨੂਰ, ਇਹ ਆ ਇਹ ਆ ਇਹ ਆ ਇਹ ਆ, ਹੀ ਹੀ, ਨੂਰਾ ਨੂਰਾ ਨੂਰਾ, ਬਦੂਕ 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 ਬਦੂਕ, ਇਹ ਆ ਇਹ ਆ।
ਕਿਹੜੇ ਆਈ ਨਹੀਂ?
ਪੱਠਿਆਂ ਦੇ ਲਾਲਚ ਲੱਗੀ ਹੈ ਜੀ।
ਪੱਠਿਆਂ ਦੇ ਲਾਲਚ ਲੱਗੀ, ਜਦੋਂ ਸ਼ਾਮ ਨੂੰ ਆਵਾਜ਼ ਮਾਰੇਗਾ ਆਪੇ ਆ ਜਾਂਦੀ ਕੋਲੇ।
ਹਾਂਜੀ ਆਪੇ ਜੀ। ਹਾਂ ਹਾਂ, ਬਿਲਕੁਲ ਵਧੀਆ।
ਅੱਛਾ ਅੱਛਾ, ਤੇ ਇਹ ਫਿਰ ਤੁਸੀਂ ਕਿੰਨੇ ਕੁ ਜਾਣੇ ਵੀ ਚੋਣੇ ਆ ਇਹਨਾਂ ਨੂੰ ਫਿਰ
ਹਾਂ, ਅਸੀਂ ਤਿੰਨ ਮੈਂਬਰ ਝੋਨੇ ਆ ਘਰ ਦੇ ਜੀ।
ਘਰ ਦੀ?
ਹਾਂਜੀ,
ਤੇ ਕਿੰਨਾ ਦੁੱਧ ਹੋ ਜਾਂਦਾ ਪੂਰਾ?
ਪੂਰਾ ਇੱਕ ਟਾਈਮ ਦਾ ਪੰਜਾਹ ਕਿਲੋ ਹੋ ਜਾਂਦਾ ਜੀ।
ਇੱਕ ਟਾਈਮ ਦਾ ਪੰਜਾਹ ਕਿੱਲੋ, ਦੋ ਟਾਈਮ ਪਾਉਣਾ, ਕੁਆਂਟਲ ਦੁੱਧ ਹੋ ਜਾਂਦਾ ਡੇਲੀ ਦਾ।
ਹਾਂਜੀ, ਦੋ ਟਾਈਮ। ਹਾਂਜੀ,
ਤੇ ਚੰਗੀ ਯਾਨੀ ਕਿ ਘਰ ਵਧੀਆ ਚੱਲੀ ਜਾਂਦਾ।
ਵਧੀਆ ਜੀ, ਬਹੁਤ ਵਧੀਆ ਬਚੇ ਆ ਜੀ, ਕੋਈ ਕਰਜ਼ਾ ਨਹੀਂ ਗਾ ਜੀ।
ਕਰਜ਼ਾ ਕੁਰਜ਼ਾ ਕਿੰਨਾ ਕੁ? ਇਹਦਾ ਮਤਲਬ ਯਾਰ ਤੂੰ ਸਾਡੇ ਨਾਲੋਂ ਕਈ ਗੁਣਾ ਚੰਗਾ ਹੈ।
ਹਾਂਜੀ
ਸਾਡੇ ਕੋਲ ਚਾਰ ਚਾਰ ਕਿੱਲੇ ਜ਼ਮੀਨਾਂ ਨੇ ਤੇ ਚਾਰ ਚਾਰ ਪੰਜ ਪੰਜ ਲੱਖ ਭੈਣ ਦੇਣਾ ਆੜ੍ਹਤੀਏ ਦਾ ਦੇਣਾ, ਤੇ ਤੂੰ ਕਿਸੇ ਦਾ ਕੁਛ ਨਹੀਂ ਦੇਣਾ ਹੈ।
ਹਾਂ ਹਾਂ। ਆਓ ਤੇਰੀ।
ਠੰਡ 'ਚ ਕਿਵੇਂ ਕਰਦੇ ਫਿਰ? ਠੰਡ 'ਚ ਕਿੱਥੋਂ ਆਉਂਦਾ ਇਹਨਾਂ ਚਾਰਾ? ਕਿ ਠੰਡ 'ਚ ਪਰਾਲੀ
ਠੰਡ ਦੇ ਵਿੱਚ ਅਸੀਂ ਦਸ ਕਿੱਲੇ ਮੁੱਲ ਲਈ ਪਰਾਲੀ।
ਪਰਾਲੀ ਮੁੱਲ ਲਈ ਆ?
ਹਾਂਜੀ ਹਾਂ
ਅੱਛਾ, ਠੀਕ ਆ, ਵੀ ਪਰਾਲੀ ਚੱਲਦੀ ਆ ਫਿਰ ਹੈਂ।
ਹਾਂਜੀ,
ਤੇ ਲਗਭਗ ਕੁੱਲ ਮਿਲਾ ਕੇ ਤੂੰ ਪਸ਼ੂਆਂ 'ਚ ਬਚ ਗਿਆ, ਕਿਸੇ ਦਾ ਰੁਪਈਆ ਨਹੀਂ ਦੇਣਾ, ਕਰਜ਼ਾ ਤੇਰਾ ਬਿਲਕੁਲ ਨਹੀਂ।
ਬਚ ਗਿਆ ਜੀ। ਨਾ ਜੀ ਨਾ ਜੀ।
ਤੀਹ ਕੁਆਂਟਲ ਤੂੰ ਮਹੀਨੇ ਦਾ ਦੁੱਧ ਪਾਉਣਾ, ਉਹਦੇ 'ਚ ਚੰਗੀ ਇਨਕਮ ਆ, ਚਾਲੀ ਪੰਜਾਹ ਰੁਪਈਏ ਤੇਰਾ ਦੁੱਧ ਜਾਂਦਾ।
ਹਾਂਜੀ ਹਾਂਜੀ,
ਤੇ ਇੱਕ ਮਹੀਨਾ, ਮਹੀਨੇ ਦੇ ਇੱਕ ਦਿਨ ਯਾਨੀ ਕਿ ਸੰਗਰਾਂਦ ਵਾਲੇ ਦਿਨ ਤੂੰ ਕੁਆਂਟਲ ਦੁੱਧ ਯਾਨੀ ਕਿ ਫ੍ਰੀ ਦਾਨ ਕਰ ਦਿੰਦਾ, ਉਹ ਵੀ ਗੁਰੂ ਘਰ 'ਚ।
ਫ੍ਰੀ ਕਰ ਦਿੰਦੇ ਗੁਰੂ ਘਰ 'ਚ ਜੀ,
ਵਾਹ ਤੇਰੇ, ਮੈਨੂੰ ਲੱਗਦਾ ਤੈਨੂੰ ਬਾਬਾ ਹੀ ਦੇਈ ਜਾਂਦਾ ਫਿਰ ਹੈਂ।
ਬਾਬਾ ਦੇਈ ਜਾਂਦੇ ਜੀ।
ਅੱਛਾ
ਹਾਂ, ਬਾਬੇ ਦਿਆਲ ਦਾ ਅਸੀਂ ਡੇਰੇ ਜਾਂਦੇ ਹਾਂ ਸੰਗਰਾਂਦ ਵਾਲੇ ਦਿਨ, ਜਿੰਨਾ ਦੁੱਧ ਹੁੰਦਾ ਅਸੀਂ ਨਹੀਂ ਵੇਚਣਾ ਹੀ ਨਹੀਂ।
ਅੱਛਾ ਅੱਛਾ, ਤੇ ਮੁੰਡੇ ਤੇਰੇ ਕਿੰਨੇ ਨੇ?
ਦੋ ਮੁੰਡੇ ਆ ਜੀ।
ਤੇ ਦੋਵੇਂ ਤੇਰੇ ਨਾਲ ਹੀ ਆ?
ਨਹੀਂ, ਇੱਕ ਤਾਂ ਦਿਹਾੜੀ ਧੱਪਾ ਕਰਦਾ, ਇੱਕ ਜਮਾ ਮੇਰੇ ਨਾਲ ਆ, ਪੂਰਾ ਸਹਿਯੋਗ ਦੇਈ ਜਾਂਦਾ ਆਪਾਂ ਹੁਣ।
ਇੱਕ ਤੇਰੇ ਨਾਲ ਆ ਪੂਰਾ ਇੱਥੇ ਹੈਗਾ ਹੁਣ?
ਨਹੀਂ, ਉਹ ਤਾਂ ਅੱਜ ਕਿਤੇ
ਤੇ ਉਹ ਬੰਦਾ ਕੌਣ ਆ ਜਿਹੜਾ ਨਾਲ ਰੱਖਿਆ ਉਹ?
ਉਹ ਜੀ ਬੱਚਾ ਕਿਸੇ ਦਾ ਹੈ। ਹਾਂ ਹਾਂਜੀ।
ਅੱਛਾ, ਠੀਕ ਆ, ਵੀ ਆਪਦੇ ਨਾਲ ਰੱਖਿਆ ਉਹਨੂੰ। ਉਹਦੇ ਪਸ਼ੂ ਹੈਗੇ ਵਿੱਚ ਕਿ ਨਹੀਂ?
ਨਹੀਂ, ਉਹਨੂੰ ਤਨਖਾਹ ਮਿਲਦੀ ਹੈ।
ਤੇ ਆ ਮੱਝਾਂ ਕਿੰਨੀਆਂ ਤੇਰੇ ਕੋਲੇ?
ਮੱਝਾਂ ਅੱਠ ਆ ਜੀ।
ਅੱਛਾ, ਉਹਨੂੰ ਕਿੰਨੀ ਤਨਖਾਹ ਦਿੰਦਾ ਵੈਸੇ ਆਈਡੀਆ?
ਏਰੀਆ ਸੱਤ ਹਜ਼ਾਰ ਰੁਪਈਆ ਲੈ ਜਾਂਦਾ ਜੀ ਮਹੀਨੇ ਦਾ,
ਸੱਤ ਹਜ਼ਾਰ ਲੈ ਜਾਂਦਾ। ਦੁੱਧ ਵੱਖਰਾ,
ਦੁੱਧ ਕਿਲੋ ਵੱਖਰਾ।
ਕਿਲੋ ਦੁੱਧ ਦੇਣਾ ਸੱਤ ਹਜ਼ਾਰ ਰੁਪਈਆ ਦਿੰਦਾ।
ਹਾਂਜੀ
ਗੁਰੂਆ ਕਮਾਲ ਹੋ ਗਈ ਯਾਰ, ਦੱਸ ਹੈਂ।
ਹਾਂਜੀ,
ਪਹਿਲਾਂ ਤੂੰ ਸੀਰੀ ਲੱਗਦਾ ਸੀ, ਅੱਜ ਤੂੰ ਸੀਰੀ ਰੱਖਿਆ ਇੱਕ ਹੈਂ।
ਉਹ ਮਹਾਰਾਜ ਦੇ ਰੰਗ ਆ ਜੀ।
ਅੱਛਾ, ਕੁੱਲ ਮਿਲਾ ਕੇ ਜੇ ਪਸ਼ੂ ਰੱਖੀਏ ਤਾਂ ਸਿਰਾ ਗੱਲਬਾਤ।
ਹਾਂਜੀ, ਵਾਹਿਗੁਰੂ ਸਿਰਾ ਜੀ।
ਇਹ ਰਿਸ਼ਤੇਦਾਰੀ 'ਚ ਕਿਵੇਂ ਕਰਦਾ ਫਿਰ, ਸਰਦਾ ਕਿਵੇਂ?
ਇਹ ਤਾਂ ਨਹੀਂ ਜੀ ਰਿਸ਼ਤੇਦਾਰੀ ਜਾਣ ਨਹੀਂ ਦਿੰਦੀਆਂ।
ਅੱਛਾ, ਇਹ ਰਿਸ਼ਤੇਦਾਰੀ 'ਚ ਨਹੀਂ ਜਾਣ ਦਿੰਦੀਆਂ।
ਨਾ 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 ਜੀ, ਘਰੇ ਪਾਉਣੀ ਮਰਿਆ ਪਿਆ ਵੇ, ਆਖਦੀ ਸਾਨੂੰ ਤਾਂ ਛੱਡ ਬਾਹਰ ਚੱਲ,
ਭਲਾਂ ਦੀ ਘਰੇ ਮਰਿਆ ਪਿਆ ਹੋਵੇ ਤਾਂ ਵੀ ਇਹ ਕਹਿੰਦੀਆਂ ਵੀ ਸਾਨੂੰ ਤਾਂ ਚਾਰ ਕੇ ਲਿਆ, ਸਾਨੂੰ ਉਹਦੇ ਨਾਲ ਮੋਹ ਨਹੀਂ ਹੈਗਾ ਹੈਂ।
ਸਾਨੂੰ ਉਹ ਮਰਿਆ ਨਾਲ ਕੋਈ ਮੋਹ ਨਹੀਂ ਗਾ।
ਅੱਛਾ
ਹਾਂ, ਸਾਨੂੰ ਤਾਂ ਮੋਹ ਆ ਵੀ ਸਾਨੂੰ ਉੱਠ ਕੇ ਤੋਰ ਲਾ।
ਅੱਛਾ, ਠੀਕ ਹੈ ਵੀ।
ਹੈਂ ਹਾਂਜੀ।
ਮਿੱਤਰੋ, ਇਹ ਬੰਦਾ ਕਹਿੰਦਾ ਵੀ ਮੈਂ ਕੁਆਂਟਲ ਦੁੱਧ ਪਾਉਣਾ, ਨਜ਼ਾਰੇ ਲੈਣਾ, ਸੀਰ ਪੂਣਾ ਕਰਕੇ ਵੇਖਿਆ, ਆਪਦੇ ਕੰਮ ਵਰਗੀ ਰੀਸ ਨਹੀਂ, ਆਪਦਾ ਕੰਮ ਵਰਗੀ ਰੀਸ ਨਹੀਂ ਨਾ, ਕੋਈ ਲਾਮਾ ਨਹੀਂ, ਕੋਈ ਕੁਛ ਨਹੀਂ ਹੈ।
ਆਪਦੇ ਕੰਮ ਵਰਗੀ ਕੋਈ ਰੇਸ ਨਹੀਂ ਨਾ ਜੀ, ਕੁਛ ਨਹੀਂ ਗਾ ਜੀ।
ਡਿਊਟੀ ਜ਼ਿੰਮੇਵਾਰੀ ਜ਼ਰੂਰ ਆ ਬਈ, ਪੈਂਤੀ ਗਾਵਾਂ ਨੂੰ ਸੰਭਾਲਣਾ, ਉਹਦਾ ਢਿੱਡ ਭਰਨਾ।
ਹਾਂਜੀ ਹਾਂਜੀ,
ਪਰ ਕਹਿੰਦਾ ਵੀ ਨਹੀਂ, ਸੁਬਾਹ ਛੱਡ ਲਈ, ਬਸ ਡੇਲੀ ਸੁਬਾਹ ਛੱਡ ਲੈਣਾ। ਕਿੰਨੇ ਵਜੇ ਤੱਕ?
ਬਸ ਦਿਨ ਛੇ ਵਜੇ ਤੱਕ ਚੱਲਣ ਚੱਲਣਗੀਆਂ।
ਇੱਥੋਂ ਲੱਗ ਜਾਓ, ਲਗਭਗ ਚਾਲੀ ਪੰਤਾਲੀ ਪਸ਼ੂ ਨੇ। ਉਹ ਗਏ ਚਲੇ ਕੁਛ, ਉਹ ਵੇਖੋ ਤੇ ਉਹ ਗਏ ਚਲੇ। ਲਓ ਮਿੱਤਰੋ, ਬੰਦਿਆਂ ਨੇ ਰੋਟੀ ਖਾ ਲਈ ਆ ਤੇ ਹੁਣ ਆਪਾਂ ਕਰਦੇ ਆਂ ਕੰਮ ਚਾਲੂ। ਝਾੜ ਮੰਦਾ ਬਾਈ, ਕੁੱਲ ਮਿਲਾ ਕੇ ਹੀ ਮੰਦਾ, ਬਾਹਲਾ ਹੀ ਮੰਦਾ ਬਾਈ ਯਾਰ। ਕਿਤਾ ਐਰ ਕੀ ਮੁਖਪਾਲ ਸਾਡਾ ਦਾ ਬਾਹਲਾ ਸੀਜ਼ਨ ਮੰਦਾ ਯਾਰ।
ਅੱਜ ਕੀ ਸਾਰਿਆਂ ਦਾ ਹੀ ਹੈ, ਸਾਰਿਆਂ ਦਾ।
ਹੈਂ ਤੇਰਾ ਸੀਜ਼ਨ ਫਿਰ ਚੜੇ ਮਹੀਨੇ ਚੰਗਾ ਹੀ ਰਹਿੰਦਾ ਹੈ।
ਹਾਂ, ਆਪਣਾ ਚੰਗਾ ਹੀ ਰਹਿੰਦਾ ਜੀ,
ਵੀ ਪਸ਼ੂ ਰੱਖਣੇ ਚਾਹੀਦੇ ਜ਼ਿਮੀਂਦਾਰ ਨੂੰ,
ਲਾਜ਼ਮੀ ਰੱਖਣੀ ਚਾਹੀਦੀ ਹੈ।
ਹੈਂ ਵੀ ਜੇ ਤੇਰਾ ਘਰ ਚੱਲ ਸਕਦਾ ਤੇ ਉਹਨਾਂ ਦਾ ਕਿਉਂ ਨਹੀਂ?
ਹਾਂਜੀ, ਇਹ ਦੁੱਧ ਪਰਾਈ ਬਣਾਈ ਜਾਂਦੇ ਘਰੇ ਜੀ।
ਵੇਖ ਲੈ ਯਾਰ, ਤੇਰੇ ਕੋਲੇ ਨਾ ਜ਼ਮੀਨ, ਨਾ ਕੋਈ ਜਾਇਦਾਦ, ਨਾ ਤੂੰ ਪੱਠੇ ਬੀਜਦਾ, ਨਾ ਤੂੰ ਵੱਢਦਾ, ਫਿਰ ਵੀ ਤੂੰ ਚੰਗੀ ਕਮਾਈ ਕਰੀ ਜਾਂਦਾ।
ਹਾਂਜੀ, ਹਾਂ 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 ਹਾਂਜੀ, ਹਾਂ ਹਾਂ।
ਤੇ ਅਸੀਂ ਭੈਣ ਦੇ ਨੇ, ਸਾਡੇ ਕੋਲੇ ਜ਼ਮੀਨਾਂ ਵੀ ਨੇ, ਅਸੀਂ ਪੱਠੇ ਵੀ ਬੀਜਦੇ ਹਾਂ, ਚੰਗਾ ਦਾਣਾ ਪਾਉਣੇ, ਤੇ ਅਸੀਂ ਫਿਰ ਰੋਂਦੇ ਰੋਂਦੇ। ਇਹ ਕੀ ਗੱਲ ਬਈ?
ਜਿਹੜਾ ਡੁਪਲੀਕੇਟ ਦੁੱਧ ਬਣਦਾ ਜੀ, ਜ਼ਿਮੀਂਦਾਰ ਨੂੰ ਹਰੇਕ ਨੂੰ ਇੱਕ ਦਾ ਪਸ਼ੂ ਰੱਖਣਾ ਚਾਹੀਦਾ ਹੈਂ।
ਹਾਂ, ਰੱਖਣਾ ਚਾਹੀਦਾ ਹਨਾ।
ਹਾਂ, ਕਿਉਂ ਜਿਵੇਂ ਜ਼ਿਮੀਂਦਾਰ ਦੇ ਪੈਲੀ ਆਪਦੀ ਹੁੰਦੀ ਆ, ਪੱਠੇ ਆਪਦੇ ਹੁੰਦੇ ਘਰੇ, ਤੇ ਜ਼ਿਮੀਂਦਾਰ ਕਿਉਂ ਨਹੀਂ ਰੱਖਦਾ ਜੀ?
ਲੈ ਵੀ ਹਾਂ ਹਾਂ, ਪਤਾ ਨਹੀਂ ਯਾਰ, ਉਹਨੂੰ ਫੁੱਲਤੀ ਨਾ ਹੋਵੇ ਸ਼ਾਇਦ।
ਤੇ ਇਹ ਵੇਖੋ ਜੀ, ਹੈਂ ਵੀ ਪੱਠੇ ਆਪਦੇ ਪੈਲੀ ਵਾਹਣ ਚ ਬੀਜਣੇ।
ਹੂੰ
ਮੈਂ ਚਾਰੀ ਪੁੱਤ, ਉਹ ਬੱਕਰੀਆਂ ਲਿਆ ਉਹ ਵੇ।
ਅੱਛਾ, ਬੱਕਰੀਆਂ ਵੀ ਰੱਖੀ ਖਣਾ?
ਹਾਂਜੀ, ਬੱਕਰੀਆਂ ਵੀ ਹੈਗੀਆਂ ਪੰਜ ਸੱਤ ਜੀ, ਵਿੱਚੇ ਮੱਝਾਂ ਜੀ,
ਕਿੰਨੀਆਂ ਨੇ? ਅੱਛਾ, ਵਿੱਚੇ ਬੱਕਰੀਆਂ ਤੁਰੀਆਂ ਫਿਰਦੀਆਂ, ਵਿੱਚੇ ਗਾਵਾਂ ਤੇ ਵਿੱਚੇ ਮੱਝਾਂ ਤੁਰੀਆਂ ਫਿਰਦੀਆਂ ਨੇ।
ਵਿੱਚੇ ਮੱਝਾਂ ਜੀ। ਅਸੀਂ ਹਾਂ ਵੇਚ ਵੀ ਲੈਂਦੇ ਜੀ।
ਅੱਛਾ, ਬੱਕਰੀਆਂ ਵੇਚ ਬੂਚ ਵੀ ਲੈਣਾ ਹੈ?
ਜੇ ਕਿਸੇ ਦੇ ਸੈੱਲ ਘਟਦੇ ਆ, ਅਸੀਂ ਕਦੇ ਪੈਸਾ ਨਹੀਂ ਲਿਆਗਾ, ਉਹਨੂੰ ਫਰੀ ਆ ਜੀ।
ਅੱਛਾ, ਦੁੱਧ ਫ੍ਰੀ ਉਹਨੂੰ। ਅੱਛਾ, ਵੈਰੀ ਗੁੱਡ।
ਕਈ ਆਖਦੇ ਦਵਾਈ ਵਾਸਤੇ ਅਸੀਂ ਪੈ ਗਾਂ ਦਾ ਦੁੱਧ ਲਿਜਾਣਾ, ਅਸੀਂ ਪੈਸਾ ਨਹੀਂ ਦਿਆ ਜੀ, ਕਈ ਲਿਜਾਂਦੇ ਦਵਾਈ ਵਾਸਤੇ।
ਹਾਂ, ਅੱਛਾ ਅੱਛਾ।
ਹਾਂਜੀ
ਦਾ ਗਰੀਬ ਬੰਦੇ ਦਾ ਕਹਿੰਦੇ ਦਿਲ ਹਮੇਸ਼ਾ ਹੀ ਵੱਡਾ ਹੁੰਦਾ, ਤੇ ਬੰਦੇ ਤੇ ਕੋਈ ਸਿੱਖੋ, ਪਸ਼ੂ ਰੱਖੋ।
ਹਾਂ
ਮੈਂ ਅੱਗੇ ਵੀ ਇੱਕ ਘਰ ਤੁਹਾਨੂੰ ਵਿਖਾਇਆ ਸੀ, ਇਹ ਵੀ ਤੁਹਾਨੂੰ ਮਿਲਾਇਆ। ਅੱਜ ਅਸੀਂ ਵੱਢੀ ਜਾਂਦੇ ਸੀ ਬਾਸਮਤੀ, ਇਹ ਵੀਰ ਆਪਣੇ ਕੋਲੇ ਆ ਗਿਆ ਤੇ ਇਹਦੀ ਇੰਟਰਵਿਊ ਹੋ ਗਈ।
ਹਾਂਜੀ। ਮੁੱਖ ਮੁੱਖ ਮੁਖਪਾਲ ਸਿੰਘ ਜੀ ਮੁੱਖਾਂ ਆਂਦੇ ਆ ਜੀ ਮੈਨੂੰ।
ਮੁਖਪਾਲ ਸਿੰਘ ਮੁੱਖਾ ਕਹਿੰਦੇ ਆ। ਇਹਦੇ ਗੋਡੇ ਗਾਡੇ ਸੈੱਟ ਹੋਣ ਜਮਾ?
ਹੈਂ, ਮੈਂ ਨਾ ਕਦੇ ਗੋਡਾ ਦੁਖੇ ਨਹੀਂ, ਪਹਿਲਾਂ ਦੁਖਦੇ।
ਪਹਿਲਾਂ ਦੁਖਦੇ ਸੀਗੇ,
ਹਾਂ, ਜਮਾਂ ਹੀ ਸੈੱਟ ਹੋ ਗਿਆ।
ਹੁਣ ਤੇਰਾ ਕੰਮ ਜੋ ਆਪਦਾ ਹੋ ਗਿਆ, ਤੇਰਾ ਬਿਜ਼ਨਸ ਹੋ ਗਿਆ ਇਹ, ਹਨਾ?
ਹਾਂ ਹਾਂਜੀ,
ਤੈਨੂੰ ਪੈਸੇ ਆਉਂਦੇ ਉਹਦੇ ਨਾਲ, ਤੈਨੂੰ ਹੌਸਲੇ ਚ ਰਹਿੰਦਾ ਬੰਦਾ।
ਹਾਂ ਹਾਂ ਹੂੰ।
ਲੈ ਵੀ ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬੰਦੇ ਨਾਲ ਗੱਲਬਾਤ ਕੀਤੀ। ਆਹ ਵੇਖ ਲਓ, ਸਾਹੀਵਾਲ ਗਾਵਾਂ ਰੱਖੀਆਂ, ਕੋਈ ਬਹੁਲੀ ਤਗੜੀ ਬਰੀਡ ਨਹੀਂ ਗੀ, ਸਾਹੀਵਾਲ ਗਾਵਾਂ ਨਾਰਮਲ ਜੀਆਂ ਦੇਸੀ ਗਾਵਾਂ ਨੇ। ਦੁੱਧ ਚੰਗਾ ਵਧੀਆ ਦੁੱਧ ਹੈ ਇਹਨਾਂ ਦਾ। ਪੰਜ ਆਹ ਬਸ ਸਿੰਪਲ ਜਿਹਾ ਖਾਣਾ ਡੇਲੀ ਚਾਰਦੇ ਆ, ਪਾਉਂਦੇ ਆ ਤੇ ਉਹ ਵੇਖ ਲਓ ਨਜ਼ਾਰੇ ਲੈਂਦੇ ਆ। ਪਸ਼ੂਆਂ 'ਚ ਕਮਾਈ ਹੈਗੀ ਆ। ਤੇ ਬਾਕੀ ਹੁਣ ਮੈਂ ਤੁਹਾਨੂੰ ਦੱਸ ਦਿੰਦਾ, ਇਹਦੀ ਕਮਾਈ ਲਗਭਗ ਹੁਣ ਕੁਆਂਟਲ ਡੇਲੀ ਦਾ ਦੁੱਧ ਆ, ਕਹਿੰਦਾ ਚਾਲੀ ਪੰਤਾਲੀ ਪੰਜਾਹ ਜਾਂਦਾ। ਤੇ ਜੇ ਲਗਭਗ ਵੀ ਮਹੀਨੇ ਦਾ ਇਹ ਕੁਆਂਟਲ ਦੁੱਧ ਜੇ ਚਾਲੀ ਰੁਪਈਏ ਹੋਇਆ ਤੇ ਚਾਰ ਹਜ਼ਾਰ ਦਾ ਦੁੱਧ ਹੋ ਗਿਆ, ਡੇਲੀ ਚਾਰ ਹਜ਼ਾਰ ਦਾ ਹੋ ਗਿਆ, ਹਨਾ? ਤੇ ਲਗਭਗ ਲਾ ਲਾ ਵੀ ਕੋਈ ਡੇਢ ਦੋ ਲੱਖ ਦਾ ਦੁੱਧ ਪਾਉਣਾ ਤੇ ਲੱਖ ਸਵਾ ਲੱਖ ਰੁਪਈਆ ਉਹਨਾਂ ਨੂੰ ਖਵਾ ਵੀ ਦਿੰਦਾ, ਪੰਜਾਹ ਸੱਠ ਹਜ਼ਾਰ ਬਚਾ ਹੀ ਲੈਣਾ ਹੈ। ਤਿੰਨ ਤਿੰਨ ਚਾਰ ਬੰਦੇ ਲੱਗ ਕੇ ਬਚਾ ਲੈਂਦੇ, ਹਨਾ? ਚਲੋ ਕਰ ਦਿਓ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਯਾਰ ਫਿਰ ਵੀ ਚੰਗਾ ਕੁਆਂਟਲ ਦੁੱਧ ਪਾ ਦਿੰਦਾ ਜਗਮੀਤ।
ਚਲੋ ਵਧੀਆ ਯਾਰ, ਮਾੜਾ ਕੀ ਗੱਲ।
ਹੈਂ, ਤੇ ਤੇਰੇ ਕੋਲੇ ਜ਼ਮੀਨ ਜਾਇਦਾਦ ਆ, ਤੂੰ ਕਿੰਨਾ ਪਾਉਣਾ ਦੱਸ? ਝੂਠ ਨਾ ਮਾਰ।
ਇਹਦਾ ਮੁੱਲ ਲੈਨੇ ਭਰਾਵਾ।
ਕਿੰਨੇ ਪਸ਼ੂ ਰੱਖੇ ਹੋਏ?
ਮੱਝਾਂ ਸੋਹਣੀਆਂ ਸਾਡੀਆਂ ਸਾਰੀਆਂ, ਮੱਝਾਂ ਸਾਡੀਆਂ ਸੋਹਣੀਆਂ ਘੱਟੋ ਘੱਟ ਚਾਰ ਡੰਗਰਾਂ
ਕਹਿੰਦਾ ਵੇਖ ਲੈ, ਬੰਦੇ ਕੋਲੇ ਜ਼ਮੀਨ ਆ, ਜਾਇਦਾਦ ਆ, ਚੰਗੇ ਪੱਠੇ ਪਾਉਂਦਾ, ਚਾਰ ਵੀ ਪਾਇਆ, ਇਹ ਬੰਦਾ ਮੁੱਲ ਲਈ ਜਾਂਦਾ ਤੇ ਆਹ ਬੰਦਾ ਵੇਖ ਲੈ ਕਰਚੇ ਖਵਾ ਕੇ ਭੈਣ ਚੋ ਕੁਆਂਟਲ ਦੁੱਧ ਪਾਈ ਜਾਂਦਾ। ਦੇਖੋ ਕਿਹੜਾ ਸਮਾਂ ਆ ਗਿਆ। ਹਾਂ, ਆਹ ਗਾਂ ਨੇ ਵਾਧਾ ਵਧਾਇਆ ਬਾਈ ਜੀ। ਆਹ ਗਾਂ ਦੀ ਜਾਨ ਬਚਾਈ ਸੀ ਇਹ ਚੋਬਰ ਨੇ, ਤੇ ਗਊ ਮਾਤਾ ਨੇ ਇਹੋ ਜਿਹਾ ਫਲ ਦਿੱਤਾ।
ਕੱਸਣਾ ਵੀ ਫਸਾਉਣਾ ਵੀ ਆ।
ਤੇ ਆਹ ਵੇਖ ਲਓ, ਆਹ ਫਲ ਹੀ ਆ ਸਾਰਾ, ਇਹ ਗਊ ਮਾਤਾ ਦਾ ਵਾਕਈ ਫਲ ਆ। ਜੇਕਰ ਐ ਸੇਵਾ ਕਰਾਂਗੇ ਤਾਂ ਫਿਰ ਫਲ ਮਿਲਦਾ।
ਪੰਤਾਲੀ ਲੱਖ ਤੋਂ ਚਾਲੀ।
ਵੱਢੀ ਗਈ ਸੀ ਤੇ ਡਾਕਟਰ ਪਿੱਪਲ ਨੇ ਬਚਾਤੀ ਤੇ ਸੂਣ ਵਾਲੀ ਨਿਕਲ ਆਈ, ਤੇ ਅੱਜ ਵੇਖ ਲਓ ਤੁਸੀਂ। ਤੇ ਜੇ ਗਾਂ ਇਹਨੂੰ ਨਾ ਮਿਲਦੀ ਤੇ ਸਾਰੀ ਉਮਰ ਸੀਰੀ ਲੱਗਿਆ ਹੁੰਦਾ, ਸਾਰੀ ਉਮਰ ਹਨਾ, ਸਾਰੀ ਉਮਰ ਸੀਰ ਦਾ ਕੰਮ ਕਰਨਾ ਸੀ।
ਹਾਂ, ਸੀਰੀ ਦਾ ਕੰਮ ਸਾਰੀ ਉਮਰ। ਹਾਂਜੀ,
ਕੀ ਤੋਂ ਲਈ ਸੀ ਗਾਂ, ਕੀ ਤੋਂ ਲਈ ਸੀ?
ਵਾਰਾ ਫੜੀ ਸੀ,
ਵਾਰਾ ਫੜੀ ਸੀ ਨਾਲੇ,
ਠੀਕ ਠੀਕ ਆ।
ਤਗੜੀ ਤਗੜੀ ਬਲੇਡ ਦੀ ਤਾਰ ਵੱਜੀ ਸੀ ਤੇ ਚੌੜੀ ਬਲੇਡ ਵਾਲੀ
ਸਾਰੀ ਉਮਰ ਇਹਨੇ ਸੀਰੀ ਲੱਗਣਾ ਸੀ। ਤਗ- ਤਗੜੀ ਬਲੇਡ ਦੀ
ਚੱਲ ਯਾਰ, ਇਹਨੇ ਵਿਚਾਰੇ ਨੇ ਸੇਵਾ
ਹੁੰਦੀ ਆ।
ਹੈਂ
ਇਹਨੇ ਸੇਵਾ ਕੀਤੀ ਗਾਂ, ਇਹਦਾ ਵਿਚਾਰੇ ਨੇ ਉਹ ਵੀ ਯਾਨੀ ਕਿ ਹਿਸਾਬ ਨਾਲ ਵਾਧਾ ਵਧਾਤਾ
ਹਾਂ, ਤੇ ਬਹੁਤ ਜ਼ਿਆਦਾ ਗਲ ਵੱਢਿਆ ਗਿਆ ਸੀ।
ਇਹਨੇ ਇਹਨੇ ਵਾਧਾ ਵਧਾਤਾ, ਇਹਨੇ ਸੇਵਾ ਕਰ ਲਈ, ਇਹਦੇ ਦੋ ਕੋਲ ਦੋ ਤਿੰਨ ਵੱਛੀਆਂ ਹੋ ਗਈਆਂ, ਹੌਲੀ ਹੌਲੀ ਘਰੇ ਪਸ਼ੂ ਹੋ ਗਏ।
ਜਿਹਨੇ ਸੇਵਾ ਕੀਤੀ ਸੀ, ਜਿਹੜਾ ਦਿਹਾੜੀਆਂ ਦਾ ਬਚ ਗਿਆ।
ਇਹਨੇ ਫਿਰ ਦਿਮਾਗ ਲਾਇਆ, ਕਹਿੰਦਾ ਵੀ ਇਹਦੂ ਚੰਗਾ ਤਾਂ ਫਿਰ ਆਪਾਂ ਪਸ਼ੂ ਇਹੀ ਪੱਕਾ ਕਰ ਲਈਏ ਕੰਮ।
ਹਾਂ ਹਾਂ, ਇਹ ਚੰਗਾ ਪਸ਼ੂ ਤੇ ਰੱਖ
ਤੇ ਉਸ ਤੋਂ ਬਾਅਦ ਵਾਧਾ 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 ਵਾਧਾ, ਵੇਖ ਲਓ ਤੁਸੀਂ। ਤੇ ਨਾ ਕਦੀ ਇਹਨੂੰ ਸੰਗਲ ਪਾਇਆ ਇਹਨਾਂ ਨੇ, ਨਾ ਰੱਸੇ ਪਾਏ। ਸਾਡੇ ਵਰਗਿਆਂ ਕੋਲੇ ਢਾਈ ਖੋਲੀਆਂ ਹੁੰਦੀਆਂ ਨੇ ਤੇ ਭੈਣ ਦੇ ਨੇ ਕਿੱਲੇ ਕੱਢ ਕੱਢ ਕੇ ਹੀ ਭੈਣ ਦੇ ਨੇ ਵਿਹੜੇ ਭਰ ਛੱਡਦੇ ਅਸੀਂ।
ਉਹ ਤਾਂ ਸਾਰਾ।
ਇਹਨਾਂ ਨੇ ਕੱਲੀ ਤਾਰ ਲਾਈ ਜਾਲੀ ਵਾਲੀ ਤੇ ਵਿੱਚ ਜਾ ਕੇ ਤਾੜ ਦੇਣਾ, ਐਂ ਹੀ ਆ ਨਾ।
ਹਾਂਜੀ,
ਤੇ ਅਗਲੇ ਦਿਨ ਖੋਲਣੀ ਤਾਰ ਤੇ ਚੱਲ ਵੀ ਲੈ ਜਾਣੇ। ਹੈਂ, ਸਾਡੇ ਮਾਰ ਖੁਰਲ ਬਣਾਉਂਦੇ ਆ, ਕਈ ਲੱਛਣ ਕਰਦੇ ਆ, ਮਾਰ ਸ਼ੈੱਡ ਪਾਉਂਦੇ ਆ। ਆਹ ਵੇਖ ਲੈ, ਕੋਈ ਸ਼ੈੱਡ ਸ਼ੁੱਡ ਕੋਈ ਵੀ ਨਹੀਂ ਪਾਇਆ, ਉਵੇਂ ਹੀ ਸਾਫ ਸੁਥਰਾ।
ਨਾ ਨਾ
ਤੇ ਗ- ਠੰਡ ਕਿਵੇਂ ਕੱਢਦਾ ਫਿਰ
ਨਾ ਜੀ, ਇਹਨੂੰ ਪਰਵਾਹ ਹੀ ਕੋਈ ਨਹੀਂ।
ਬਾਹਰ ਦੇ ਵਿਚਾਰੇ ਪਸ਼ੂ ਕਾਹਦੀ ਠੰਡ ਲੱਗਣੀ, ਜਿਹੜਾ ਬੰਦਾ ਬਾਹਰ ਬਸ ਪਸ਼ੂ ਬਾਹਰੋਂ ਚਰ ਕੇ ਆਉਂਦਾ ਉਹਨੂੰ ਠੰਡ ਕਾਹਦੀ।
ਇਹਨਾਂ ਨੂੰ? ਅੱਛਾ।
ਅਸੀਂ ਕਦੇ ਨਾ ਗਰਮੀ ਲੱਗੇ ਇਹਨਾਂ ਨੂੰ, ਨਾ ਠੰਡ ਲੱਗੇ।
ਹੁਣ ਜਿਹੜੇ ਅਵਾਰਾ ਪਸ਼ੂ ਫਿਰਦੇ ਆ, ਉਹਨਾਂ ਨੂੰ ਕਹਿੰਦਾ ਕਿਹੜਾ ਸ਼ੈੱਡ ਬਣੇ ਹੋਏ ਆ।
ਹਾਂ।